ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸਲਾਮ ਅਲੈਕੁਮ ਜੀ। ਲਓ ਜੀ, ਇਹ ਮਾਦੀ ਨਾਲ ਹੁਣ ਉਹ ਪੀਲਾ ਨਰ ਪਾ ਛੱਡਿਆ ਜੀ। ਬਰਸਾਤ ਹੋਈ ਹੈ, ਥੱਲੇ ਝਾੜਦਾ ਪਿਆ। ਫੁੱਲ ਕਰੀਜ਼ ਆ। ਬਾਕੀ ਹੁਣ ਤੇ ਪਛਾਣ ਚ ਨਹੀਂ, ਜਦੋਂ ਪੂਰੇ ਪੂਰੇ ਕਰੇਗਾ ਇਹ ਪਰ ਵਗੈਰਾ, ਫਿਰ ਤੁਸੀਂ ਪਛਾਣ ਚ ਨਹੀਂ ਆਓਗੇ। ਬਹੁਤ ਸੋਹਣਾ ਜੋੜਾ। ਉਹ ਜ਼ੀਰੋ ਸਾਈਜ਼ ਦਾ ਨਰ ਸੀ, ਮਾਦੀ ਬਹੁਤ ਜਵਾਨ ਸੀ, ਬਹੁਤ ਲੰਬੀ ਸੀ, ਇਸ ਕਰਕੇ ਫਿਰ ਨਰ ਬਦਲਣਾ ਪਿਆ। ਲਓ ਜੀ, ਆਹ ਦੇਖੋ। ਤੇ ਇੱਕ ਭਰਾ ਨੇ ਵਿੱਚ ਕਮੈਂਟ ਕੀਤਾ ਸੀ ਵੀਰ ਨੇ ਵੀ ਤੁਸੀਂ ਦਾਣੇ 'ਚ ਕੀ ਵਰਤਦੇ ਹੋ? ਵੀਰ, ਆਪਾਂ ਤਾਂ ਨੋਰਮਲੀ ਦਾਣਾ ਪਾਈਦਾ। ਖੈਰ, ਕਣਕ ਬਾਜਰਾ ਹੋ ਗਿਆ, ਰੋਟੀ ਹੋ ਗਈ, ਕੋਈ ਖਾਸ ਉਹ ਨਹੀਂ, ਇੱਥੇ ਬਰੀਡ ਹੀ ਲਈਦੀ ਆ। ਸਾਲਣ ਵਗੈਰਾ ਹੋ ਗਿਆ ਘਰ ਦਾ ਜੋ ਵੀ ਵਧਿਆ, ਸਬਜ਼ੀ ਵਗੈਰਾ ਉਹ ਵੀ ਛਕ ਜਾਂਦੇ ਆ। ਖਾਸ ਕਰਕੇ ਕਣਕ ਬਾਜਰਾ ਹੀ ਚੱਲਦਾ ਪਿਆ। ਠੀਕ ਹੈ, ਆਹ ਜੋੜਾ ਆ ਤੇ ਉਹ ਮਾਦੀਆਂ ਦੋ। ਓਕੇ ਜੀ, ਕਰੀਜ਼ ਮੁਕੰਮਲ ਕਰੇਗਾ ਤੇ ਤੁਹਾਡੇ ਸਾਹਮਣੇ ਫੇਰ ਨਵੀਂ ਵੀਡੀਓ ਪਾਵਾਂਗੇ ਇਸ ਦੀ। ਬਹੁਤ ਸੋਹਣਾ ਬਣੇਗਾ ਜਾਨਵਰ ਤੇ ਰਿਜ਼ਲਟ ਵੀ ਚੰਗਾ ਆਏਗਾ ਇਸ ਜੋੜੇ ਦਾ। ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ।